ਕਾਮ ਨ ਕ੍ਰੋਧ ਨ ਲੋਭ ਨ ਮੋਹ ਨ ਰੋਗ ਨ ਸੋਗ ਨ ਭੋਗ ਨ ਭੈ ਹੈ। ਦੇਹ ਵਿਹੀਨ ਸਨੇਹ ਸਭੋ ਤਨ, ਨੇਹ ਬਰਕਤ ਅਗੇਹ ਅਛੈ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ। ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁਨ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦਮਾਪਤ ਲੈ ਹੈ। ਅਰਥ ਵਾਸਤੇ ਐ ਲੱਗੇਗਾ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਤਉ ਤ ਅਨੇਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸੰਭੂ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਜਛ ਭੁਜੰਗ ਸੁਦਾਨਵ ਦੇਵ, ਅਭੇਵ ਤੁਮੈ ਸਭ ਹੀ ਕਰ ਧਿਆਵੈ। ਭੂਮ ਆਕਾਸ ਪਤਾਲ ਰਸਾਤਲ, ਜਛ ਭੁਜੰਗ ਸਵੈ ਸਿਰ ਨਿਆਵੈ। ਪਾਇ ਸਕੇ ਨਹੀਂ ਪਾਰ ਪ੍ਰਵਾਹੂੰ ਕੋ, ਨੇਤ ਹੀ ਨੇਤੈ ਭੇਦ ਬਤਾਵੈ। ਹਾਂਜੀ, ਕਿੱਥੇ ਹੈ ਨੇਤ?
ਨੇਤ ਹੀ ਨੇਤ ਵੇਦ ਬਤਾਵੈ।
ਇੱਥੇ ਵੇਦ ਬਤਾਵੈ। ਅੱਛਾ, ਇੱਥੇ ਭੇਦ ਹੈ ਵੀਰ। ਪਾਏ ਸਕੇ ਨਹੀਂ ਪਾਰ ਪ੍ਰਵਾਹੂੰ ਕੋ, ਨੇਤ ਹੀ ਨੇਤੈ ਭੇਦ ਬਤਾਵੈ। ਹਾਂ, ਪ੍ਰਭਾ ਹੂੰ ਇਕੱਠਾ ਹੂੰ ਨਾਲ ਸੰਬੰਧਕ ਹੁੰਦਾ, ਪ੍ਰਭਾ ਨਾਲ ਸੋਭਾ ਦਾ ਹੈ।
ਭੇਦ।
ਭੇਦ ਪਾਠ ਹੈ ਵੀਰ, ਅਸਲ ਤਾਂ ਮੁੱਖ ਚੱਲਿਆ ਆ ਰਿਹਾ। ਹਾਂਜੀ, ਤੁਸੀਂ ਵੇਦ ਕਰਿਆ ਹੋਇਆ ਹੈ? ਇੱਥੇ ਭੇਦ ਪਾਠ ਹੈ ਭਾਈ।
ਭੇਦ ਕਰਨਾ।
ਹਾਂ ਹਾਂ। ਪਾਏ ਸਕੈ ਨਹੀਂ ਪਾਰ ਪ੍ਰਵਾਹੂੰ ਕੋ। ਜਿੰਨੇ ਨੇ ਉੱਤੇ ਕਥਨ ਕੀਤੇ ਪੂਰਬੋਕਤ, ਸਾਰੇ ਵਾਹਿਗੁਰੂ ਦੀ ਸੋਭਾ ਦਾ ਪਾਰਾਵਾਰ ਨਹੀਂ ਪਾ ਸਕਦੇ। ਨਾ ਇਤੀ ਕਾਰਨਾ ਨਾ ਇਤੀ ਕਾਰਜਾ, ਬੇਅੰਤ ਬੇਅੰਤ ਕਰਕੇ ਭੇਤ ਦੱਸਦੇ ਆ ਉਹ। ਵਾਹਿਗੁਰੂ ਦਾ ਭੇਤ ਜੇ ਉਹਨਾਂ ਕੋਲੋਂ ਪੁੱਛੀਏ, ਉਹ ਬੇਅੰਤ ਬੇਅੰਤ ਕਰਕੇ ਕਹਿੰਦੇ। ਹਾਂਜੀ। ਖੋਜ ਥਕੇ ਸਭ ਹੀ ਖੁਜੀਆ, ਸੁਰ ਹਾਰ ਪਰੇ ਹਰ ਹਾਥ ਨ ਆਵੈ। ਨਾਰਦ ਸੇ ਚਤੁਰਾਨਨ ਸੇ ਰੁਮ ਨਾਰਕ ਸੇ ਸਭ ਹੂੰ ਮਿਲ ਗਾਇਓ। ਵੇਦ ਕਤੇਬ ਨ ਭੇਦ ਲਖਿਓ, ਸਭ ਹਾਰ ਪਰੇ ਹਰ ਹਾਥ ਨ ਆਇਓ। ਪਾਏ ਸਕ ਨਹੀਂ ਪਾਰੋ ਮਾਪਤ, ਸਿੱਧ ਸਨਾਤ ਸਨੰਤਨ ਧਿਆਇਓ। ਧਿਆਨ ਧਰੋ ਤੇ ਕੋ ਮਨ ਮੈਂ, ਜੇ ਕੋ ਅਮਤੋਜ ਸਭੈ ਜਗ ਛਾਇਓ। ਵੇਦ ਪੁਰਾਨ ਕਤੇਬ ਕੁਰਾਨ, ਅਭੇਦ ਨਿਰਪਾਨ ਸਭੈ ਪਚਹਾਰੇ।
ਭੇਦ ਨ ਪਾਇ ਸਕੇ ਉਨ ਭੇਦ ਕੋ, ਖੇਦਤ ਹੈ ਅਨਛੇਦ ਪੁਕਾਰੇ। ਰਾਗ ਨ ਰੂਪ ਨ ਰੇਖ ਨ ਰੰਗ ਨ, ਸਾਕ ਨ ਸੋਗ ਨ ਸੰਗ ਤਿਹਾਰੇ। ਆਦ ਅਨਾਦ ਅਗਾਧ ਅਭੇਖ, ਅਦਵੈਖ ਜਪਿਓ ਤਿਨ ਹੀ ਕੁਲ ਤਾਰੇ। ਤੀਰਥ ਕੋਟ ਕੀਏ ਇਸਨਾਨ, ਦੀਏ ਬਹੁ ਦਾਨ ਮਹਾਬ੍ਰਤ ਧਾਰੇ। ਦੇਸ ਫਿਰਿਓ ਘਰ ਭੇਸ ਤਪੋ, ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਆਸਨ ਕੋਟ ਕਰੇ ਅਸ਼ਟਾਂਗ ਧਰੇ, ਬਹੁ ਨਿਆਸ ਕਰੇ ਮੋਹਕਾਰੇ। ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਧਾਰੇ। ਇਸ ਸਵਈਏ ਦੇ ਅੰਦਰ ਖਾਲਸਾ ਜੀ ਪਾਠ ਐਸ ਸਥਾਨ ਤੇ ਮਹਾਂਪੁਰਖ ਵੀ ਵਿੱਦਿਆ ਪੜ੍ਹਾਉਂਦੇ ਰਹੇ। ਦੇਖ ਲਓ ਕਿੰਨੇ ਚਿਰ, ਜਿੰਨਾ ਚਿਰ ਬਾਬਾ ਜੀ ਵੱਡੇ ਰਹੇ, ਬਹੁਤ ਵਿੱਦਿਆ ਦਾ ਅਧਿਐਨ ਕਰਾਇਆ। ਆਪ ਜੀ ਨੂੰ ਹਿਰਦੇ ਚ ਵਿਦਤ ਹੋਵੇ। ਮਹਿਰੋਂ ਵਾਲੇ ਭਾਈ ਤੇਜਾ ਸਿੰਘ ਜੀ ਇਸ ਸਥਾਨ ਦੇ ਵਿਦਿਆਰਥੀ ਸੀ। ਮਹਾਂਪੁਰਖਾਂ ਨੇ ਬੜੀ ਭਾਰੀ ਵਿੱਦਿਆ ਪੜ੍ਹਾਈ, ਨਾਲੇ ਆਪ ਖੇਤੀ ਕਰਕੇ ਕਿਸੇ ਮੂਹਰੇ ਹੱਥ ਨਹੀਂ ਅੱਡਿਆ, ਆਪ ਖੇਤੀਆਂ ਕਰਕੇ ਲੰਗਰ ਚਲਾਇਆ, ਉਗਰਾਹੀ ਨਹੀਂ ਕੀਤੀ ਹੈ। ਐਸੀ ਅਚਰਜ ਕਲਾ ਬਾਬਾ ਜੀ ਨੇ ਵਰਤਾਈ ਇਸ ਸਥਾਨ ਤੇ, ਜਿੱਥੇ ਆਪਾਂ ਸੁਸ਼ੋਭਿਤ ਹਾਂ, ਬਲਿਹਾਰ ਜਾਈਏ ਇਹ ਜਿਹੇ ਜਪੀਆਂ ਤਪੀਆਂ ਤੋਂ। ਸੋ ਆਪ ਜੀ ਇੱਥੇ ਆਮ ਤੌਰ ਤੇ ਨਾ ਕੇਸ ਧਰੇ ਨਾ ਮਿਲੇ ਹਰ ਪਿਆਰੇ, ਇਹ ਪਾਠ ਕਰਾਇਆ ਕਰਦੇ। ਲੇਕਿਨ ਸੰਪਰਦਾ ਦੇ ਅੰਦਰ ਧਨ ਕੇ ਸਦੇ ਨਾ ਮਿਲੇ ਹਰ ਪਿਆਰੇ ਪਾਠ ਕਰਾਇਆ ਜਾਂਦਾ। ਗੁਰਬਾਣੀ ਦੇ ਆਧਾਰ ਦੇ ਉੱਤੇ ਕਬੀਰ ਪ੍ਰੀਤ ਇੱਕ ਸੋ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ ਮੁਡਾਏ। ਹੁਣ ਤੁਸੀਂ ਦੇਖ ਲਓ ਬਈ ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਬਈ। ਇਸ ਕਰਕੇ ਸਹਿਜਧਾਰੀ ਸਾਡਾ ਅੰਗ ਹਨ। ਕਦੇ ਨਫ਼ਰਤ ਨਾ ਕਰੋ। ਜਪੀ ਤਪੀ ਤੋਂ ਬਈ ਜਪੀ ਤਪੀ ਹੋਈ ਨੇ। ਬਹੁਤ ਸਾਰਿਆਂ ਇਲਾਕਿਆਂ 'ਚ ਬਿਰਤਨ ਦਾ ਸਮਾਂ ਮਿਲਿਆ। ਨੌ ਨਾਨਕ ਚੰਦ ਸੁਖਮਨੀ ਸਾਹਿਬ ਰੋਮ ਰੋਮ ਵਿੱਚ ਬਸੀ ਹੋਈ। ਮੈਂ ਕਿਹਾ ਬਾਬਾ ਆ ਕੇਸ, ਕਹਿੰਦਾ ਜੀ ਮੇਰਾ ਪਿਓ ਤਾਂ ਤਿਆਰ ਬਰ ਤਿਆਰ ਸਿੰਘ ਸੀ। ਸਾਡੀ ਜਿਹੜੀ ਬੰਸ ਹੈ ਬਰਾਦਰੀ ਅਰੋੜਾ ਬੰਸ ਹੈ ਸਾਡੇ, ਜੇ ਸਹਿਜਧਾਰੀਆਂ ਦੀ ਲੜਕੀ ਕੇਸਾਂ ਵਾਲਿਆਂ ਦੇ ਚਲੀ ਜਾਵੇ ਤਾਂ ਫਿਰ ਉਹ ਗੁਰਦੁਆਰੇ ਜਾਣ ਲੱਗ ਜਾਂਦੀ ਹੈ। ਜੇ ਕੇਸਾਂ ਧਾਰਿਆਂ ਦੀ ਮੋਨਿਆਂ ਦੇ ਜਾਣ ਚਲੀ ਜਾਵੇ ਤਾਂ ਫਿਰ ਮੰਦਰਾਂ 'ਚ ਵੀ ਚਲੇ ਜਾਈਦਾ ਹੈ। ਕਿਉਂ ਗੁਰੂ ਅਮਰਦਾਸ ਸਾਹਿਬ ਜੀ ਨੇ ਖਾਲਸਾ ਜੀ ਇਸ ਰਾਵਲਪਿੰਡੀ ਵਗੈਰਾ ਪੋਠੋਹਾਰ ਦੇ ਇਲਾਕੇ ਦੇ ਕਾਬਲ ਤੱਕ ਜਿੰਨੇ ਪ੍ਰੇਮੀ ਸੀ ਸਭ ਨੂੰ ਕਿਹਾ ਭਾਈ ਇੱਕ ਪੁੱਤਰ ਗੁਰੂ ਕਿਆਂ ਨੂੰ ਦਿਆ ਕਰੋ। ਉਹ ਫਿਰ ਗੁਰੂ ਕਿਆਂ ਨਿਮਿਤ ਜੀ ਨੂੰ ਰੱਖਦੇ, ਉਹਦੇ ਕੇਸ ਜ਼ਰੂਰ ਰੱਖਦੇ, ਦਿਨ ਸੱਤੇ ਉਸ ਨੂੰ ਪੂਜਨ ਵੀ ਕਰਦੇ, ਇਹ ਗੁਰੂ ਕਾ ਹੈ, ਉਹ ਸਾਬਤ ਸੂਰਤ ਉਸ ਦੀ ਰੱਖਿਆ ਕਰਦੇ। ਇਸ ਕਰਕੇ ਖਾਲਸਾ ਜੀ ਸਹਿਜਧਾਰੀ ਆਪਣਾ ਅੰਗ ਨੇ, ਕਦੇ ਵੀ ਨਫ਼ਰਤ ਨਹੀਂ ਕਰਨੀ। ਪਾਕਿਸਤਾਨ ਜਾਓ, ਸਿੰਧੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਮੰਨਦੇ ਹੀ ਨਹੀਂ ਹੈ।
ਸੋ ਇਸ ਕਰਕੇ ਬਹੁਤਾ ਜੇ ਆਪਾਂ ਕੱਟੜਪੁਣੇ ਵਿੱਚ ਵੀ ਆਈਏ, ਉਹ ਲਾਭ ਨਹੀਂ ਹੈ। ਲੇਕਿਨ ਇਹ ਨਹੀਂ ਬਈ ਅਸੀਂ ਉਹਨਾਂ ਨੂੰ ਦੇਖ ਕੇ ਘੋਨ ਮੋਨ ਹੋ ਜਾਣਾ ਹੈ, ਆਪ ਤਿਆਰ ਬਰ ਤਿਆਰ ਰਹਿਣਾ ਹੈ। ਸੋ ਉਹਨਾਂ ਦਾ ਵੀ ਸਤਸੰਗ ਜੀ ਸਾਡੇ ਨਾਲ ਸੰਬੰਧ ਹੈ। ਮਹਾਰਾਜ ਕਿਰਪਾ ਕਰੇ। ਜਦੋਂ ਇੱਕ ਬਾਬਾ ਮਹਾਂਪੁਰਖ ਸੰਤ ਬਾਬਾ ਨਿੱਕਾ ਸਿੰਘ ਜੀ ਬਰਕਤ ਹੋਏ, ਇਸ ਸਥਾਨ ਤੇ 1956 ਚ ਉਹਨਾਂ ਦੀ ਸੰਗਤ ਹੋਈ ਦਾਸ ਨੂੰ। ਇੱਥੇ ਛਪਰੇ ਹੁੰਦੇ ਇੱਥੇ ਮੈਂ ਮੱਥਾ ਟੇਕਿਆ, ਮੈਂ ਕਿਹਾ ਮਹਾਰਾਜ ਮੈਨੂੰ ਵੀ ਦੋ ਅੱਖਰ ਆ ਜਾਣਗੇ। ਕਹਿੰਦੇ ਸੰਤ ਭਿੰਡਰਾਂ ਵਾਲਿਆਂ ਕੋਲੇ ਬੱਚਾ ਕਾਕਾ ਜਾ। ਮੈਂ ਕਿਹਾ ਮਹਾਰਾਜ ਦੱਖਣ ਦੀ ਭੂਮੀ ਆ, ਬਹੁਤ ਖਿੱਚਦੀ ਆ, ਜਾਣ ਨੂੰ ਕਿਤੇ ਜੀ ਨਹੀਂ ਕਰਦਾ, ਇੱਥੋਂ ਕਿੱਥੇ ਜਾਣ ਨੂੰ ਜੀ ਕਰਦਾ ਖਾਲਸਾ ਜੀ। ਸੋ ਜਿਵੇਂ ਜਿਵੇਂ ਜੀਵ ਦੀ ਪਰਾਰਬਧ ਹੁੰਦੀ ਹੈ, ਉਸੇ ਤਰ੍ਹਾਂ ਹੀ ਵਿਚਰਦਾ ਹੈ, ਕਿਸੇ ਦੇ ਅਧੀਨ ਨਹੀਂ ਹੈ। ਇਸ ਕਰਕੇ ਗੁਰਸਿੱਖੋ, ਸਾਰੀਆਂ ਜਿਤਨੀਆਂ ਸ਼ਾਖਾ ਹਨ ਸਾਰਿਆਂ ਨਾਲ ਪਿਆਰ ਕਰਨਾ, ਭਾਵੇਂ ਘਰ ਮੁੜਾਏ, ਭਾਵੇਂ ਘਰ ਨੂੰ ਮੁੜਿਆ, ਭਾਵੇਂ ਲੰਬੇ ਕੇਸ ਕਰਕੇ ਭਾਈ ਜਟਾਂ ਰੱਖ ਕੇ ਜੰਗਲ ਨੂੰ ਚਲਿਆ ਜਾ। ਐਵੇਂ ਸਿਆਣੇ ਜਿਹੜੇ ਗੁਰਮੁਖ ਨੇ ਉਹ ਕਹਿੰਦੇ ਨੇ ਵੀ ਇਹ ਘਰੜ ਬੁੜੜ ਨਹੀਂ ਲਿਖਿਆ ਹੋਇਆ, ਜਾਂ ਤਾਂ ਘਰ ਨੂੰ ਮੁੜਿਆ ਗ੍ਰਸਤੀ ਬਣ ਜਾ, ਜਾਂ ਫਿਰ ਬਈ ਜਟਾਂ ਜੂਟ ਹੋ ਕਰਕੇ ਖਾਲਸੇ ਚ ਸੱਜ ਜਾ, ਫਿਰ ਬਿਹੰਗਮ ਬਣ ਜਾ। ਸੋ ਖਮਾ ਕਰਨੀ, ਐਸੇ ਤੋਂ ਇਹ ਵਿਚਾਰਵਾਨਾਂ ਦੇ ਸਤਸੰਗੀ ਵਿਚਾਰ ਹਨ, ਪਰ ਇਹ ਇੱਥੇ ਇਉਂ ਨਾ ਸਮਝ ਲੈਣਾ ਕਿ ਉਹਨਾਂ ਦੇ ਪੱਖ ਦੀ ਬਾਤ ਹੈ। ਸੋ ਆਪ ਜੀ ਕਹਿੰਦੇ ਪ੍ਰੀਤ ਜ਼ਰੂਰ ਵਾਹਿਗੁਰੂ ਦੇ ਨਾਲ ਕਰੇ। ਸੋ ਆਪ ਜੀ ਤੀਰਥ ਕੋਟ ਕੀਏ ਇਸ਼ਨਾਨ ਦੀਏ ਵੋ ਦਾਨ ਮਹਾਬ੍ਰਤ ਧਾਰੇ, ਦੇਸ ਫਰਿਓ ਕਰ ਭੇਸ ਤਪੋ ਤਪੋ ਧਨ, ਉਹ ਵਿਸਰਾਮ ਇੱਥੇ ਲਾਉਂਦੇ ਹੈ। ਕੇਸ ਧਰੇ ਨਾ ਮਿਲੇ ਹਰ ਪਿਆਰੇ, ਉਹ ਲਾਉਂਦੇ ਆ। ਲੇਕਿਨ ਸੰਪਰਦਾ ਦੇ ਅੰਦਰ ਜੋ ਮਹਾਂਪੁਰਖਾਂ ਦੀ ਰਚਨਾ ਤੋਂ ਸੁਣਿਆ ਹੈ, ਉਹ ਕਹਿੰਦੇ ਐ ਧਨ ਕੇ ਸਦਰੇ ਨਾ ਮਿਲੇ ਹਰ ਪਿਆਰੇ। ਸਦਰ ਨੋ ਇੱਛਾ ਦਾ ਹੈ, ਧਨ ਦੀ ਇੱਛਾ ਹੋਵੇ ਵਾਹਿਗੁਰੂ ਨਹੀਂ ਮਿਲ ਸਕਦਾ। ਦੋ ਇੱਛਾ ਸਾਰਿਆਂ ਦੇ ਹਿਰਦੇ 'ਚ ਨੇ, ਇੱਕ ਵਡਿਆਈ ਦੀ, ਇੱਕ ਧਨ ਦੀ। ਕੌਣ ਜਿਹੜਾ ਹਿਰਦਾ ਜਿਹਦੇ 'ਚ ਨਹੀਂ ਹੈ, ਜਿੰਨਾ ਚਿਰ ਦੋਨਾਂ ਇੱਛਾ ਦਾ ਅਭਾਵ ਨਹੀਂ, ਓਨਾ ਚਿਰ ਗੁਰਸਿੱਖੋ ਵਾਹਿਗੁਰੂ ਸੁਪਨੇ 'ਚ ਵੀ ਨਹੀਂ ਮਿਲੇਗਾ, ਜੰਮਣ ਮਰਨ ਨਹੀਂ ਖਤਮ ਹੋਵੇਗਾ। ਸੋ ਆਪ ਜੀ ਨੇ ਇਹ ਪਾਠ ਧਨ ਕੇ ਸਦੇ ਨਾ ਮਿਲੇ ਹਰ ਪਿਆਰੇ, ਇਹ ਪਾਠ ਹੀ ਗ੍ਰਹਿਣ ਕਰਨਾ। ਆਸਣ ਕੋਟ ਕਰੇ ਅਸ਼ਟਾਂਗ ਧਰੇ, ਇੱਥੇ ਵਿਸਰਾਮ। ਬਹੁ ਨਿਆਸ ਕਰੇ ਮੋਹਕਾਰੇ, ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸੁਧਾਰੇ। ਤੁਐ ਪ੍ਰਸਾਦ ਕਵਿਤ,
ਤੁਐ ਪ੍ਰਸਾਦ ਕਬਿਤ, ਅਤਰ ਕੇ ਚਲਈਆ ਛਿਤ ਛਤਰ ਕੇ ਧਰਈਆ, ਛਤਰ ਧਾਰੀਆਂ ਕੇ ਛਲਈਆ, ਮਹਾ ਸਤਰਨ ਕੇ ਸਾਲ ਹੈ।
ਗੱਲਾਂ ਨਾ ਵੀ ਕਰੋ, ਜਾਂ ਸਾਨੂੰ ਕਹਿਦਾ ਕਰੋ ਕਰਨੀਆਂ ਅਸੀਂ ਗੱਲਾਂ, ਅਸੀਂ ਹਟ ਕੇ ਜਾ ਕਰਾਂਗੇ।
ਹਾਂਜੀ।
ਦਾਨ ਕੇ ਦੇਵਈਆ ਮਹਾ ਮਾਨ ਕੇ ਬਢਈਆ, ਅਵਸਾਨ ਕੇ ਦੇਵਈਆ ਹੈ ਕਟਈਆ ਜਮ ਜਾਲ ਕੇ।
ਜਾਲ ਹੈ।
ਅਵਸਾਨ ਕੇ ਦੇਵਈਆ ਹੈ ਕਟਈਆ ਜਮ ਜਾਲ ਹੈ, ਜੁੱਧ ਕੇ ਜਿਤਈਆ ਔ ਵਿਰੁੱਧ ਕੇ ਮਿਟਈਆ ਮਹਾ।
ਮਟਈਆ। ਜੁੱਧ ਕੇ ਜਿਤਈਆ ਮਹਾ, ਵਿਰੁੱਧ ਕੇ ਮਟਈਆ ਮਹਾ, ਬੁੱਧ ਕੇ ਦਵਈਆ ਮਹਾ, ਮਾਨ ਹੂੰ ਕੇ ਮਾਨ ਹੈ। ਹਾਂਜੀ, ਹਾਂ ਹਾਂ, ਮਟਈਆ। ਜੁੱਧ ਕੇ ਜਿਤਈਆ ਔਰ ਵਿਰੁੱਧ ਕੇ ਮਟਈਆ, ਮਹਾ ਬੁੱਧ ਕੇ ਦਵਈਆ ਮਹਾ, ਮਾਨ ਹੂੰ ਕੇ ਮਾਨ ਹੈ। ਗਿਆਨ ਹੂੰ ਕੇ ਗਿਆਤਾ ਮਹਾ, ਬੁੱਧਤਾ ਕੇ ਦਾਤਾ ਦੇਵ। ਕਾਲ ਹੂੰ ਕੇ ਕਾਲ ਮਹਾ, ਕਾਲ ਹੂੰ ਕੇ ਕਾਲ ਹੈ। ਪੂਰਬੀ ਨਾ ਪਾਰ ਪਾਵੈ, ਹਿੰਗਲਾ ਹਿਮਾਲਾ ਧਿਆਵੈ। ਗੋਰ ਗਰ ਦੇਜੀ ਗੁਣ ਗਾਵੈ, ਤੇਰੇ ਨਾਮ ਹੈ। ਜੋਗੀ ਜੋਗ ਸਾਧੈ ਪੌਨ ਸਾਧ ਸਾਧਨਾ ਕਤੇਕ ਬਾਧੈ। ਆਰਬ ਕੇ ਆਰਬੀ ਅਰਾਧੈ, ਤੇਰੇ ਨਾਮ ਹੈ। ਫਰਾ ਕੇ ਫਰੰਗੀ ਮਾਨੈ, ਕੰਧਾਰੀ ਕੁਰੇਸੀ ਜਾਣੈ। ਪੱਛਮ ਕੇ ਪੱਛਮੀ ਪਛਾਨੈ, ਨਿਜ ਕਾਮ ਹੈ। ਮਰਹਟਾ ਮੰਗੇਲੇ ਤੇਰੀ ਮਨ ਸੋ ਤਪੱਸਿਆ ਕਰੈ। ਦ੍ਰਿੜ ਬੈਤ ਲੰਗੀ ਪਹਿਚਾਨੈ, ਧਰਮ ਧਾਮ ਹੈ। ਬੰਗ ਕੇ ਬੰਗਾਲੀ ਫਿਰ ਹੰਗ ਕੇ ਫਰੰਗਾ ਵਾਲੀ, ਦਿੱਲੀ ਕੇ ਦਲਵਾਲੀ ਤੇਰੀ ਆਗਿਆ ਮੈਂ ਚਲਤ ਹੈ। ਰੋਹ ਕੇ ਰੋਹਿਲੇ ਕਾਮ ਮਾਘ ਦੇਸ ਕੇ ਮਘੇਲੇ ਵੀਰ, ਬੰਗ ਸੀ ਬੰਦੇਲੇ ਪਾਪ ਪੁੰਜ ਕੋ ਮਲਤ ਹੈ। ਗੋਖਾ ਗੁਣ ਗਾਵੈ ਚੀਨ ਮਚੀਨ ਕੇ ਸੀਸ ਨਿਆਵੈ, ਤਿਬਤੀ ਧਿਆਏ ਦੋਖ ਦੇਹ ਕੋ ਦਲਤ ਹੈ। ਜਿਨੈ ਤੋਹੇ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ। ਦੇਵ ਦੇਵਤਾਨ ਕੋ ਸੁਰੇਸ਼ ਦਾਨਵਾਨ ਕੋ, ਮਹੇਸ਼ ਗੰਗ ਧਾਨ ਕੋ ਅਭੇਸ ਕਹੀਅਤ ਹੈ। ਰੰਗ ਮੈਂ ਰੰਗੀਨ ਰਾਗ ਰੂਪ ਮੈਂ ਪ੍ਰਵੀਨ, ਔਰ ਕਾਹੂ ਪੈ ਨ ਦੀਨ ਸਾਧ ਅਧੀਨ ਕਹੀਅਤ ਹੈ। ਪਾਈਐ ਨ ਪਾਰ ਤੇਜ ਪੁੰਜ ਪੈ ਮੈਂ ਅਪਾਰ, ਸਰਬ ਵਿਦਿਆ ਕੇ ਉਦਾਰ ਹੈ ਅਪਾਰ ਕਹੀਅਤ ਹੈ। ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ। ਚੀਟੀ। ਹਾਂਜੀ ਹਾਂਜੀ, ਹਾਂ, ਹਾਥੀ ਕੀ ਪੁਕਾਰ ਦੇ ਤੋਂ ਚੰਘਾਰ ਹੈ ਤੁਹਾਡੇ, ਲੇਕਿਨ ਪੁਕਾਰ ਪਾਠ ਹੈ। ਕਰਾਇਆ ਹੋਇਆ, ਚਲੋ ਫਿਰ ਠੀਕ ਹੈ। ਹਾਂਜੀ, ਆ ਦੱਸੋ, ਬੋਲੋ। ਰੰਗ ਮੈਂ ਰੰਗੀਨ ਰਾਗ ਰੂਪ ਮੈਂ ਪ੍ਰਵੀਨ, ਹਾਂ, ਔਰ ਕਾਹੂ ਪੈ ਨਾ ਦੀਨ। ਇੱਥੇ ਫੇਰ ਸਾਧ ਅਧੀਨ ਕਹੀਅਤ ਹੈ। ਹਾਂ, ਮੈਂ ਤਦੇ ਤੁਹਾਨੂੰ ਬੇਨਤੀ ਕਰਦਾ, ਆਪਣਾ ਪਾਠ ਪ੍ਰਬੋਧ ਹੈ, ਅਰਥ ਪ੍ਰਬੋਧ ਨਹੀਂ। ਇਸ ਕਰਕੇ ਚਾਲ ਦੇ ਹਿਸਾਬ ਨਾਲ ਮੈਂ ਚੱਲਿਆ ਜਾ ਰਿਹਾ। ਜਿੱਥੇ ਕਿਤੇ ਨਿਅਰਥ ਹੁੰਦਾ ਉੱਥੇ ਜ਼ਰੂਰ ਵਿਸਰਾਮ ਅੱਗੜ ਪਿਛੜ ਕਰਨਾ ਹੀ ਕਰਨਾ।
ਸੋ ਇਹ ਠੀਕ ਹੈ ਬਿਲਕੁਲ। ਆ ਜਿਹੜਾ ਹੈ ਨਾ ਆਪ ਜੀ ਨੇ ਪੁੱਛਿਆ, ਇਹ ਦੋਵਾਂ ਥਾਵਾਂ ਤੇ ਅਟਕੇ ਬਿਨਾਂ ਉਹ ਨਹੀਂ ਬੋਧ ਹੋਵੇਗਾ। ਹਾਂਜੀ, ਹਾਥੀ ਕੀ ਪੁਕਾਰ ਪਲ ਪਾਛੈ ਪਹੁੰਚਤ ਤਾਹੇ, ਚੀਟੀ ਕੀ ਚੰਘਾਰ ਪਹਿਲੇ ਹੀ ਸੁਨੀਅਤ ਹੈ। ਕਿ ਹਾਂ ਚੰਘਾਰ ਚੱਚੇ ਨੂੰ ਚੰਘਾਰ
ਇੱਥੇ ਪੁਕਾਰ
ਹੈਂ ਨਹੀਂ, ਇੱਥੇ ਚੰਘਾਰ ਹੈ। ਚੱਚੇ ਨੂੰ ਟਿੱਪੀ ਨਾਲੇ ਸਿਆਰੀ, ਘੱਗੇ ਨੂੰ ਕੰਨਾ ਰਾਰਾ। ਸਾਰਿਆਂ ਦੇ ਪੁਕਾਰ ਹੈ ਇੱਥੇ, ਫਿਰ ਉੱਥੇ ਚੰਘਾਰ। ਅੱਛਾ ਅੱਛਾ, ਲੇਕਿਨ ਇੱਥੇ ਦਾ ਵੀਰ ਹਾਥੀ ਕੀ ਪੁਕਾਰ ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਾਥੀ ਕੇ ਪ੍ਰਾਨ ਉਵਾਰੀਅਲੇ। ਹਾਥੀ ਨੇ ਹਰੀਹਰ ਖੇਤਰ ਤੇ ਜਿੱਥੇ ਗੰਡਕਾ ਨਦੀ ਦਾ ਸਮੇਲਨ ਹੈ ਪਟਨੇ ਸਾਹਿਬ ਦੇ ਉਤਲੇ ਪਾਸੇ, ਉੱਥੇ ਹੱਥ ਪੈਰਾਪਤ ਹਾਥੀ ਦੀ ਰੱਖਿਆ ਕੀਤੀ ਭਗਵਾਨ ਨੇ। ਗੁਰਬਾਣੀ ਸੂਤਰ ਰੂਪ ਹੈ, ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਵਾਰੀਅਲੇ। ਉਹਨੇ ਚੰਘਾੜ ਨਹੀਂ ਮਾਰੀ ਵਿਚਾਰੇ ਨੇ, ਉਸ ਨੇ ਤਾਂ ਕਬਰ ਦੀ ਭੇਟਾ ਕੀਤਾ, ਪੁਕਾਰ ਹੀ ਕੀਤੀ ਸੀ। ਹਾਂਜੀ ਹਾਂ, ਕੀਟੀ ਵਿਚਾਰੀ ਜਿਹੜੀ ਚੀਕਦੀ ਆ ਉਹਦੀ ਆਵਾਜ਼ ਨੂੰ ਵਾਹਿਗੁਰੂ ਜੀ ਸੁਣਦਾ, ਆਪਾਂ ਤਾਂ ਸੁਣਦੀ ਨਹੀਂ। ਹਾਂਜੀ ਹਾਂ, ਚੰਘਾਰ ਚੱਚਾ। ਇਸੇ ਕਰਕੇ ਸਵਰਨੀ ਅੱਖਰ ਨੇ ਨਾ ਜਿਹੜੇ ਚੱਚਾ ਛੱਛਾ ਜੱਜਾ ਝੱਜਾ, ਇੱਥੇ ਹੁਣ ਆਪਾਂ ਨੂੰ ਭਾਸ਼ ਪੈਂਦਾ ਚੰਘਾਰ ਦਾ ਵੀ ਝੱਜਾ ਬੋਲਦੇ ਹੈ ਚੱਚਾ। ਇਹ ਸਵਰਨੀ ਅੱਖਰ ਜੋ ਹੋਏ, ਹੁਣ ਚੰਘਾਰ ਪਾਠ ਹੈ ਜਿਹੜਾ ਝੱਜਾ ਬੋਲਿਆ ਗਿਆ। ਹਾਂਜੀ, ਘੱਗੇ ਨਾਲ ਹੈ ਵੀ ਹੁਣ ਫਿਰ ਚੰਘਾਰ। ਹਾਂਜੀ ਚੱਲੀਏ। ਹਾਂਜੀ ਹਾਂਜੀ, ਉਹ ਮਹਾਰਾਜ ਉਹ ਗੀਤਾ ਦਾ ਪਾਠ ਹੁੰਦਾ ਸੀ, ਕਹਿੰਦੇ ਨਾ ਰਮਾਇਣ ਦੀ ਕਥਾ। ਉਹ ਜੱਟ ਕਹਿੰਦਾ ਹੈ ਬਈ ਰੌਣ ਰਾਖਸ਼ ਸੀ ਕਿ ਦੇਵਤਾ? ਬਾਹਮਣ ਕਹਿੰਦਾ ਮੈਂ ਰਾਖਸ਼ ਸੀ। ਮੈਂ ਕਹਿੰਦਾ ਕਿਉਂ ਜੀ? ਕਹਿੰਦਾ ਮੈਂ ਤਾਂ ਸਾਰੀ ਰਮਾਇਣ ਸੁਣਾਤੀ, ਤੈਨੂੰ ਪਤਾ ਹੀ ਲੱਗਿਆ ਬਈ ਹੁਣ ਤਾਂ ਹੀ ਰੌਣ ਰਾਖਸ਼ ਸੀ ਕਿ ਦੇਵਤਾ ਸੀ। ਆ ਸਾਰੇ ਖਾਲਸਾ ਜੀ ਬੇਨਤੀ ਕਰੀ ਰਹੇ ਨੇ ਬਈ ਚੱਚੇ ਨੂੰ ਸਿਆਰੀ, ਟਿੱਪੀ, ਘੱਗੇ ਨੂੰ ਕੰਨਾ ਰਾਰਾ, ਚੰਘਾਰ।
ਪੁਕਾਰ ਨਹੀਂ ਹੈ ਵੀ, ਪੁਕਾਰ ਪਹਿਲਾਂ ਹਾਥੀ ਦੇ ਨਾਲ ਆ ਗਿਆ। ਇਹ ਠੀਕ ਹੈ, ਭਾਸ਼ ਪੈਂਦਾ, ਸਾਰੇ ਤੁਸੀਂ ਸੂਝਵਾਨ ਹੋ ਬਈ ਹਾਥੀ ਦੇ ਨਾਲ ਝੰਕਾਰ ਚਾਹੀਦਾ, ਕੀੜੀ ਦੇ ਨਾਲ ਪੁਕਾਰ ਚਾਹੀਦਾ। ਸਾਰਿਆਂ ਦੇ ਮਨ 'ਚ ਹੈ ਕਿ ਨਹੀਂ ਖੁਰਕ, ਲੇਕਿਨ ਆਪਾਂ ਲੱਦ ਨਹੀਂ ਸਕਦੇ। ਗੁਰੂ ਸਾਹਿਬ ਦੀ ਬਾਣੀ ਦੇ ਭੈ ਦੇ ਅੰਦਰ ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਵਾਹਿਗੁਰੂ ਬਖਸ਼ ਲਵੇ। ਆਪਣੀ ਸਿਆਣਪ ਨਾ ਗੁਰਸਿੱਖੋ ਕਦੇ ਵੀ ਗੁਰਬਾਣੀ ਦੇ ਉੱਤੇ ਵਰਤੋ। ਜੋ ਪਰੰਪਰਾ ਤੋਂ ਚੱਲੀ ਆ ਰਹੀ ਹੈ ਉਸ ਦੇ ਉੱਤੇ ਫੁੱਲ ਚੜਾ ਦਿਓ। ਰੋਗੀ ਨੇ ਕਦੇ ਡਾਕਟਰ ਦੀਆਂ ਦਵਾਈਆਂ ਤੇ ਨੁਕਸ ਨਹੀਂ ਕੱਢੇ, ਉਹ ਕਹਿੰਦਾ ਮੇਰਾ ਦਰਦ ਹਟ ਜੇ, ਮੈਂ ਕੀ ਲੈਣਾ। ਇਸ ਕਰਕੇ ਕਲਯੁਗ ਦਾ ਸਮਾਂ, ਕਦੇ ਗੁਰਬਾਣੀ ਤੇ ਖਾਲਸਾ ਜੀ ਹੱਥ ਨਾ ਚੱਕੋ, ਵਾਹਿਗੁਰੂ ਭੈ ਦੇ ਅੰਦਰ ਰੱਖੇ ਆਪਾਂ। ਸੋ ਜੋ ਗੁਰਬਾਣੀ ਲਿਖੀ ਹੋਈ ਹੈ, ਪੁਕਾਰ ਵੀ ਫਰਿਆਦ ਦਾ ਨਾਮ ਹੈ। ਚੀਕ ਮਾਰ ਕੇ ਵੀ ਬੱਚਾ ਮਾਂ ਤੋਂ ਰੋਟੀ ਮੰਗ ਲੈਂਦਾ ਹੈ, ਬੋਲ ਕੇ ਵੀ ਮੰਗ ਲੈਂਦਾ। ਸੋ ਵਾਹਿਗੁਰੂ ਅੰਤਰਜਾਮੀ ਸਭ ਦੀ ਜਾਣਦਾ। ਸੋ ਉੱਥੇ ਝੰਕਾਰ ਪਾਠ ਹੈ, ਉੱਥੇ ਪੁਕਾਰ। ਹਾਂਜੀ। ਕੇਤੇ ਇੰਦਰ ਦਵਾਰ, ਕੇਤੇ ਬ੍ਰਹਮਾ ਮੁਖ ਚਾਰ, ਕੇਤੇ ਕ੍ਰਿਸ਼ਨ ਅਵਤਾਰ, ਕੇਤੇ ਰਾਮ ਕਹੀਅਤ ਹੈ। ਕੇਤੇ ਰਸ, ਕੇਤੇ ਸਸ ਰਾਤੀ, ਕੇਤੇ ਸੂਰਜ ਪ੍ਰਕਾਸ਼ੀ, ਕੇਤੇ ਮੁੰਡੀਆ ਉਦਾਸੀ, ਜੋਗ ਦਵਾਰ ਦਹੀਅਤ ਹੈ। ਕੇਤੇ ਮਹਾਦੀਨ, ਕੇਤੇ ਬਿਆਸ ਕੇ ਪ੍ਰਵੀਨ, ਬਿਆਸ ਸੇ ਪ੍ਰਵੀਨ, ਕੇਤੇ ਕੁਮੇਰ ਕੁਲੀਨ, ਕੇਤੇ ਜਛ ਕਹੀਅਤ ਹੈ। ਕਰਤੇ ਹੈ ਵਿਚਾਰ ਪੈ ਨਾ ਪੂਰਨ ਕੋ ਪਾਵੈ ਪਾਰ, ਤਾਹੀ ਤੇ ਅਪਾਰ ਨਿਰਾਧਾਰ ਲਹੀਅਤ ਹੈ। ਹਾਂਜੀ, ਕਰਤ ਹੈ ਵਿਚਾਰ, ਕਰਤੇ ਹੈ ਵਿਚਾਰ, ਤੱਤੇ ਨੂੰ ਨਾਮ ਹੈ। ਕਰਤੇ ਹੈ ਵਿਚਾਰ ਪੈ ਨਾ ਪੂਰਨ ਕੋ ਪਾਵੈ ਪਾਰ, ਤਾਹੀ ਤੇ ਅਪਾਰ ਨਿਰਾਧਾਰ ਲਹੀਅਤ ਹੈ। ਪੂਰਨ ਅਵਤਾਰ ਨਿਰਾਧਾਰ ਹੈ, ਨਾ ਪਾਰਾਵਾਰ ਪਾਈਐ ਨਾ ਪਾਰ ਪੈ ਅਪਾਰ ਕੈ ਬਖਾਨੀਐ। ਅਦਵੈ ਅਵਿਨਾਸੀ ਪਰਮ ਪੂਰਨ ਪ੍ਰਕਾਸ਼ੀ, ਮਹਾਰੂਪ ਹੂੰ ਕੇ ਰਾਸੀ ਹੈ, ਅਨਾਸੀ ਕਹਿ ਕਹਿ ਮਾਨੀਐ। ਜੰਤਰ ਹੂੰ ਨ ਜਾਤ ਜਾ ਕੀ, ਬਾਪ ਹੂੰ ਨ ਮਾਏ ਤਾਕੀ, ਪੂਰਨ ਪ੍ਰਭਾ ਕੀ ਸੋ ਛਟਾ ਕੈ ਅਨੁਮਾਨੀਐ। ਤੇਜ ਹੂੰ ਕੋ ਤੰਤਰ ਹੈ ਕਿ ਰਾਜਸੀ ਕੋ ਜੰਤਰ ਹੈ, ਕਿ ਮੋਹਨੀ ਕੋ ਮੰਤਰ ਹੈ, ਨਿਜੰਤਰ ਕਹਿ ਕਹਿ ਜਾਨੀਐ। ਤੇਜ ਹੂੰ ਕੋ ਤਰ ਹੈ ਕਿ ਰਾਜਸੀ ਕੋ ਸਰ ਹੈ, ਕਿ ਸੁਧਤਾ ਕੋ ਘਰ ਹੈ, ਕਿ ਸਿੱਧਤਾ ਕੀ ਸਾਰ ਹੈ। ਕਾਮਨਾ ਕੀ ਖਾਨ ਹੈ ਕਿ ਸਾਧਨਾ ਕੀ ਸਾਨ ਹੈ, ਬਰਕਤਤਾ ਕੀ ਬਾਨ ਹੈ ਕਿ ਬੁੱਧ ਕੋ ਉਦਾਰ ਹੈ। ਸੁੰਦਰ ਸਰੂਪ ਹੈ ਕਿ ਭੂਪਨ ਕੋ ਭੂਪ ਹੈ, ਕਿ ਰੂਪ ਹੂੰ ਕੋ ਰੂਪ ਹੈ, ਕੁਮਤ ਕੋ ਪ੍ਰਹਾਰ ਹੈ। ਦੀਨਨ ਕੋ ਦਾਤਾ ਹੈ, ਗਨੀਮਨ ਕੋ ਗਾਰਕ ਹੈ, ਸਾਧਨ ਕੋ ਰਚਕ ਹੈ, ਗੁਣਨ ਕੋ ਪਹਾਰ ਹੈ। ਸਿੱਧ ਕੋ ਸਰੂਪ ਹੈ ਕਿ ਬੁੱਧ ਕੋ ਵਿਭੂਤ ਹੈ, ਕਿ ਕ੍ਰੁੱਧ ਕੋ ਅਭੂਤ ਹੈ, ਕਿ ਅਛੈ ਅਬਨਾਸੀ ਹੈ। ਕਾਮ ਕੋ ਕਨਿੰਦਾ ਹੈ ਕਿ ਖੂਬੀ ਕੋ ਦਿਹੰਦਾ ਹੈ, ਗਨੀਮਨ ਗਰਿੰਦਾ ਹੈ ਕਿ ਤੇਜ ਕੋ ਪ੍ਰਕਾਸ਼ੀ ਹੈ। ਕਾਲ ਹੂੰ ਕੇ ਕਾਲ ਹੈ ਕਿ ਸਤਰਨ ਕੇ ਸਾਲ ਹੈ, ਕਿ ਮਿੱਤਰਨ ਕੋ ਪੋਖਤ ਹੈ ਕਿ ਬਿਰਧਤਾ ਕੀ ਬਾਸੀ ਹੈ। ਜੋਗ ਹੂੰ ਕੋ ਜੰਤਰ ਹੈ ਕਿ ਤੇਜ ਹੂੰ ਕੋ ਤੰਤਰ ਹੈ, ਕਿ ਮੋਹਨੀ ਕੋ ਮੰਤਰ ਹੈ ਕਿ ਪੂਰਨ ਪ੍ਰਕਾਸ਼ੀ ਹੈ। ਰੂਪ ਕੋ ਨਿਵਾਸ ਹੈ ਕਿ ਬੁੱਧ ਕੋ ਪ੍ਰਕਾਸ਼ ਹੈ, ਕਿ ਸਿੱਧਤਾ ਕੋ ਵਾਸ ਹੈ ਕਿ ਬੁੱਧ ਹੂੰ ਕੋ ਘਰ ਹੈ। ਦੇਵਨ ਕੋ ਦੇਵ ਹੈ ਨਿਰੰਜਨ ਅਭੇਵ ਹੈ, ਅਦੇਵਨ ਕੋ ਦੇਵ ਹੈ ਕਿ ਸੁਧਤਾ ਕੋ ਸਰ ਹੈ। ਜਾਨ ਕੋ ਬਚਈਆ ਹੈ ਅਮਾਨ ਕੋ ਦਵਈਆ ਹੈ, ਜਮ ਜਾਲ ਕੋ ਕਟਈਆ ਹੈ ਕਿ ਕਾਮਨਾ ਕੋ ਕਰ ਹੈ। ਤੇਜ ਕੋ ਪ੍ਰਚੰਡ ਹੈ ਅਖੰਡਨ ਕੋ ਖੰਡ ਹੈ, ਮਹੀਪਨ ਕੋ ਮੰਡ ਹੈ ਕਿ ਇਸਤਰੀ ਹੈ ਨਾ ਨਰ ਹੈ। ਵਿਸ਼ਵ ਕੋ ਭਰਨ ਭਰਨ ਹੈ ਕਿ ਆਪਦਾ ਕੋ ਹਰਨ ਹੈ। ਕਿਤੇ ਸ਼ੰਕਾ ਜੀ ਤੁਹਾਨੂੰ? ਬੋਲਦੇ ਹੋ ਕੋਈ ਆਵਾਜ਼ ਆ ਰਹੀ ਹੈ ਮੇਰੇ ਕੰਨ ਚ ਉਦੋਂ ਮੈਂ ਵਿਸ਼ਵ ਕੋ ਭਰਨ ਹੈ ਕਿ ਆਪਦਾ ਕੋ ਹਰਨ ਹੈ, ਕਿ ਸੁਖ ਕੋ ਕਰਨ ਹੈ ਕਿ ਤੇਜ ਕੋ ਪ੍ਰਕਾਸ਼ ਹੈ। ਪਾਈਐ ਨ ਪਾਰ ਪਾਰਾਵਾਰ ਹੂੰ ਕੋ ਪਾਰ ਜਾ ਕੋ, ਕੀਜਤ ਵਿਚਾਰ ਸੋ ਵਿਚਾਰ ਕੋ ਨਿਵਾਸ ਹੈ। ਹਿੰਗਲਾ ਹਿਮਾਲਾ ਗਾਵੈ ਹਸਬੀ ਹਲਬੀ ਧਿਆਵੈ।
ਹਬਸੀ ਹੈ ਜੀ।
ਇੱਥੇ ਹਬਸੀ ਪਾਠ ਵੀ ਹੈ ਤੁਹਾਡੇ, ਹਸਬੀ ਹੈ ਕਿ ਹਬਸੀ?
ਹਾਂਜੀ, ਹਬਸੀ ਹੈ ਜੀ।
ਹਬਸੀ ਪਾਠ ਠੀਕ ਹੈ। ਹਬਸੀ ਹਲਬੀ ਧਿਆਵੈ, ਪੂਰਬੀ ਨ ਪਾਰ ਪਾਵੈ, ਆਸਾ ਤੇ ਅਨਾਸ ਹੈ। ਦੇਵਨ ਕੋ ਦੇਵ ਮਹਾਦੇਵ ਹੂੰ ਕੇ ਦੇਵ ਹੈ, ਨਿਰੰਜਨ ਅਭੇਵ ਨਾਥ ਅਦਵੈ ਅਵਨਾਸ ਹੈ। ਅੰਜਨ ਵਿਹੀਨ ਹੈ ਨਿਰੰਜਨ ਪ੍ਰਵੀਨ ਹੈ, ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ ਕੇ। ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ, ਭੂਮ ਕੇ ਭੁਜਈਆ ਹੈ ਮੁਹੱਈਆ ਮਹਾਬਾਲ ਕੇ। ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ ਮਹਾ, ਜੋਗ ਹੂੰ ਕੇ ਜੋਗ ਹੈ ਧਰਈਆ ਦਰੁਮ ਛਾਲ ਕੇ। ਕਾਮਨਾ ਕੋ ਕਰ ਹੈ ਕੋ ਪਾਠ ਹੈ ਕੇ ਪਾਠ ਹੈ ਤੁਹਾਡੇ ਕੋ ਹੈਗਾ ਨਾ, ਬਸ ਠੀਕ ਹੈ। ਗਾਹਾਂ ਕੁਬੁੱਧਤਾ ਤਾਂ ਨਹੀਂ ਪਾਠ ਹੈ,
ਹਾਂਜੀ, ਕਬੁੱਧਤਾ ਹੀ, ਕਬੁੱਧਤਾ ਹੀ।
ਹੈਂ? ਅੱਛਾ ਠੀਕ ਹੈ। ਕਾਮਨਾ ਕੋ ਕਰ ਹੈ, ਕੁਬੁੱਧਤਾ ਕੋ ਹਰ ਹੈ, ਕਿ ਸਿੱਧਤਾ ਕੇ ਸਾਥੀ ਹੈ, ਕਿ ਕਾਲ ਹੈ ਕੁਚਾਲ ਕੇ। ਹਾਂਜੀ, ਕਾਮਨਾ ਕੋ ਕਰ ਹੈ ਕਿ ਬੁੱਧਤਾ ਕੋ ਹਰ ਹੈ। ਇਹ ਨਾ ਸੁਣੋ ਮੇਰੀ ਗੱਲ, ਇਹ ਕੇ ਬੁੱਧਤਾ ਦੇ ਥਾਂ ਕੁਬੁੱਧਤਾ ਪਾਠ ਹੈ, ਖੋਟੀ ਬੁੱਧੀ ਨੂੰ ਨਾਸ਼ ਕਰਨ ਵਾਲਾ, ਸਮਝ ਗਏ?
ਕੇ ਸਿੱਧਤਾ ਕੇ ਸਾਥੀ ਹੈ, ਕੇ ਕਾਲ ਹੈ ਕੁਚਾਲ ਕੇ। ਛੀਰ ਕੈਸੀ ਛੀਰਾ ਬੱਧ, ਛਾਛ ਕੈਸੀ ਛਤਰਾ ਨੇਰ, ਛੱਪਾ ਕਰ ਕੈਸੀ ਛਬ ਕਾਲ ਕਾਲੰਦਰੀ ਕੇ ਕੂਲ ਕੇ। ਕਾਲੰਦਰੀ ਪਾਠ ਇਕੱਠਾ ਹੈ, ਜਮਨਾ ਨੂੰ ਕਹਿੰਦੇ। ਹੰਸਨੀ ਸੀ ਸੀਹਾ ਰੂਮ, ਹੀਰਾ ਸੀ ਹੁਸੈਨਾਬਾਦ, ਗੰਗਾ ਕੈਸੀ ਧਾਰ ਚੱਲੀ ਸਤ ਸਿੰਧ ਰੂਲ ਕੇ। ਪਾਰਾ ਸੀ ਪਲਾਊ ਗੜ, ਰੂਪਾ ਕੈਸੀ ਰਾਮਪੁਰ। ਇੱਥੇ ਰੂਪਾ ਪਾਠ ਹੈ ਬਣਾਇਆ ਹੋਇਆ ਜਾਂ ਪਹਿਲਾਂ ਹੀ ਹੈ? ਬਸ ਠੀਕ ਹੈ। ਰੂਪਾ ਕੈਸੀ ਰਾਮਪੁਰ, ਸੋਰਾ ਸੀ ਸੁਰੰਗਾਬਾਦ, ਨੀਕੇ ਨੀਕੇ ਰਹੀ ਝੂਲ ਕੇ। ਚੰਪਾ ਸੀ ਚੰਦੇਰੀ ਕੋਟ, ਚਾਂਦਨੀ ਸੀ ਚਾਂਦਾਗੜ, ਕੀਰਤ ਤਿਹਾਰੀ ਰਹੀ ਮਾਲਤੀ ਸੀ ਫੂਲ ਕੇ। ਫਟਕ ਸੀ ਕੈਲਾਸ ਕਮਾਊ ਗੜ ਕਾਂਸੀਪੁਰ, ਸੀਸਾ ਸੀ ਸੁਰੰਗਾਬਾਦ, ਨੀਕੇ ਸੋਹੀਅਤ ਹੈ। ਹਿਮਾ ਸੀ ਹਿਮਾਲੈ, ਹਰ ਹਾਰ ਸੀ ਹਲੱਬਾ ਨੇਰ। ਹੰਸ ਕੈਸੀ ਹਾਜੀਪੁਰ, ਦੇਖੇ ਮੋਹੀਅਤ ਹੈ। ਚੰਦਨ ਸੀ ਚੰਪਾਵਤੀ, ਚੰਦਰਮਾ ਸੀ ਚੰਦਰਾਗਿਰ, ਚਾਂਦਨੀ ਸੀ ਚਾਂਦਾਗੜ, ਜੋਨ ਜੋਹੀਅਤ ਹੈ। ਗੰਗਾ ਸਮ ਗੰਗ ਧਾਰ, ਬਕਾਨ ਸੀ ਬਲੰਦਾਬਾਦ, ਕੀਰਤ ਤਿਹਾਰੀ ਕੀ ਉਜਿਆਰੀ ਸੋਹੀਅਤ ਹੈ। ਫਰਾਸੀ ਫਰੰਗੀ ਫਰਾਂਸੀ ਫਰਾਸੀਸ ਕੇ ਦੁਰੰਗੀ, ਮਕਰਾਨ ਕੇ ਮਰਦੰਗੀ, ਤੇਰੇ ਗੀਤ ਗਾਈਅਤ ਹੈ। ਭਖਰੀ ਕੰਧਾਰੀ ਗੋਰਖ, ਗਖਰੀ ਗਰਦੇਜਾਚਾਰੀ, ਪੌਨ ਕੇ ਆਹਾਰੀ ਤੇਰੋ ਨਾਮ ਧਿਆਈਅਤ ਹੈ। ਪੂਰਬੀ ਪਲਾਉ ਕਾਮ ਰੂਪਿਓ ਕਮਾਊ। ਹਾਂਜੀ ਹਾਂ, ਪੂਰਬ ਪਲਾਉ, ਪੂਰਬੀ ਤਾਂ ਨਹੀਂ ਤੁਹਾਡੇ? ਅੱਛਾ। ਪੂਰਬ ਪਲਾਉ ਕਾਮ ਰੂਪ ਕਮਾਊ, ਸਰਬ ਠੌਰ ਮੈਂ ਬਰਾਜੇ ਜਹਾਂ ਜਹਾਂ ਜਾਈਅਤ ਹੈ। ਪੂਰਨ ਪ੍ਰਤਾਪੀ ਜੰਤਰ ਮੰਤਰ ਤੇ ਅਤਾਪੀ ਨਾਥ, ਕੀਰਤ ਤਿਹਾਰੀ ਕੋ ਨ ਪਾਰ ਪਾਈਅਤ ਹੈ। ਤੁਐ ਪ੍ਰਸਾਦ ਪਾਦੜੀ ਛੰਦ, ਅਦਵੈ ਅਨਾਸ ਆਜਨ ਆਸਨ ਅਡੋਲ, ਅਦਵੈ ਅਨੰਤ ਉਪਮਾ ਤੋਲ, ਅਛੈ ਸਰੂਪ ਵਿਅਕਤ ਨਾਥ, ਆਜਾਨ ਬਾਹੋ ਸਰਬਾ ਪਰਮਾਤ। ਜੈ ਤੈ ਮਹੀਪ ਬਨ ਤਨ ਪ੍ਰਫੁੱਲ, ਸੋਭਾ ਬਸੰਤ ਜੈ ਤੈ ਪਰਡੁੱਲ। ਬਨ ਤਨ ਦੁਰੰਤ ਖਗ ਮਿਰਗ ਮਹਾਨ, ਜੈ ਤੈ ਪ੍ਰਫੁੱਲ ਸੁੰਦਰ ਸੁਜਾਨ। ਫੁੱਲ ਤੰਗ ਪ੍ਰਫੁੱਲ ਲਹਿ ਲਹਿ ਮੋਰ, ਸਿਰ ਢੁਰੈ ਜਾਨ ਮਨ ਮਥੈ ਚੌਰ। ਕੁਦਰਤ ਕਮਾਲ ਰਾਜ ਕਰਹੀ ਕਰਨਾ ਨਿਧਾਨ। ਹਾਂਜੀ ਹਾਂਜੀ,
ਚੋਰ ਚੌਰ, ਚੋਰ ਲੈ ਕੇ
ਚੋਰ ਹੈ, ਇਹ ਚੋਰ ਨੂੰ ਚੌਰ ਕਰ ਲਓ ਮਹਾਰਾਜ, ਇਹ ਕਰੌੜਾ ਬਣਾ ਲਓ, ਬਸ ਇੰਨਾ ਹੀ ਹੈ। ਹਾਂਜੀ, ਕਿਹੜਾ ਕਿੱਥੇ ਕਾ ਹੈਂ? ਅੱਛਾ, ਲਹਿ ਲਹਿਤ, ਲਹਿ ਅੱਡ ਲਹਿਤ ਇਕੱਠਾ, ਤਮੋਰ ਨਹੀਂ ਕਹਿਣਾ, ਲਹਿ ਲਹਿਤ ਮੋਰ। ਸਰ ਢੁਰੈ ਜਾਨ ਮਨ ਮਥੈ ਚੌਰ। ਮਨ ਮਥ ਕਾਮ ਦਾ ਨਾਂ, ਕਾਮ ਦਾ ਬਹੁਤ ਹੀ ਉੱਜਲ ਮੰਨਿਆ ਸਰੂਪ ਹੈ ਜਿਹੜਾ, ਜਾਣੀ ਚੌਰ ਇਤਨਾ ਉੱਜਲ ਹੈ ਜਿਹੜਾ ਆਪ ਦੇ ਉੱਤੇ ਝੂਲ ਰਿਹਾ ਉਹਦੇ ਨਾਲੋਂ ਵੀ ਉੱਜਲ ਸਮਝੋ, ਸਿਰ ਦੇ ਉੱਤੇ ਝੂਲਦਾ। ਕੁਦਰਤ ਕਮਾਲ ਰਾਜਕ ਰਹੀਮ, ਕਰਨਾ ਨਿਧਾਨ ਕਾਮਲ ਕਰੀਮ। ਜਹ ਤੈ ਬਲੋਕ ਤਹ ਤੈ ਪਰਸੋ, ਆਜਾਨ ਬਾ ਅਮਤੋਜ ਮੋਹ। ਰੋਸੰ ਬਹਿ ਬਿਰਹਿਤ ਕਰਨਾ ਨਿਧਾਨ, ਜਹ ਤੈ ਪ੍ਰਫੁੱਲ ਸੁੰਦਰ ਸੁਜਾਨ। ਬਨ ਤਨ ਮਹੀਪ ਜਲ ਥਲ ਮਹਾਨ, ਜਹ ਤੈ ਪਰਸੋ ਕਰਨਾ ਨਿਧਾਨ। ਜਗ ਮਗਤ ਤੇਜ ਪੂਰਨ ਪ੍ਰਤਾਪ, ਅੰਬਰ ਜ਼ਮੀਨ ਜੇ ਜਪਤ ਜਾਪ। ਸਾਤੋ ਆਕਾਸ਼ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜੇ ਕਰਮ ਜਾਰ। ਸਾਤੋ ਆਕਾਸ਼ ਸਾਤੋ ਪਤਾਰ, ਬਿਥਰਿਓ ਅਦ੍ਰਿਸ਼ਟ ਜੇ ਕਰਮ ਜਾਰ। ਉਸ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।